ਆਪੇ ਨਰ ਆਪੇ ਫੁਨ ਨਾਰੀ। ਇਸਤਰੀ ਰੂਪ ਵੀ ਤੂੰ ਹੈ ਵਾਹਿਗੁਰੂ ਤੇ ਮਰਦ ਰੂਪ ਵੀ ਤੂੰ ਹੈ। ਇਸਤਰੀ ਤੇ ਮਰਦ ਦੋ ਸਰੂਪ ਸਰੀਰ ਕਰਕੇ ਨਜ਼ਰ ਆਉਂਦੇ ਨੇ। ਕੀ ਕਰਕੇ ਆਉਂਦੇ ਨੇ? ਸਰੀਰ ਅਸਥੂਲ ਕਾਇਆ। ਕਾਇਆ 'ਚ ਦੇਖੋਗੇ ਤੇ ਤੁਹਾਨੂੰ ਰੂਪ ਦੋ ਆਉਣਗੇ, ਸੂਖਮ ਦੇ ਵਿੱਚ ਦੇਖੋਗੇ ਤੇ ਰੂਪ ਇੱਕ ਨਜ਼ਰ ਆਏਗਾ। ਸੂਖਮ 'ਚ ਕੀ ਹੈ? ਇੱਕ ਰੂਪ ਨਜ਼ਰ ਆਏਗਾ, ਕਿਉਂਕਿ ਦੋਨਾਂ ਦੇ ਸੂਖਮ ਹੈ, ਸਰੀਰ ਕਾਇਆ ਹੈ, ਸੂਖਮ ਤੁਹਾਡੇ ਅੰਦਰ ਮਨ ਹੈ ਤੇ ਦੋਨਾਂ ਦੇ ਅੰਦਰ ਮਨ ਹੈ, ਦੋਨਾਂ ਦੇ ਅੰਦਰ ਬੁੱਧੀ ਹੈ ਤੇ ਦੋਨਾਂ ਦੇ ਅੰਦਰ ਬੁੱਧੀ ਹੈ, ਦੋਨਾਂ ਅੰਦਰ ਸੁਆਸਾਂ ਦੀ ਪ੍ਰਕਿਰਿਆ ਹੈ ਤੇ ਦੋਨਾਂ ਦੇ ਅੰਦਰ ਸੁਆਸਾਂ ਦੀ ਪ੍ਰਕਿਰਿਆ ਹੈ, ਦੋਨਾਂ ਦੇ ਅੰਦਰ ਬੋਲ ਪ੍ਰਗਟ ਹੋ ਰਿਹਾ ਤੇ ਦੋਨਾਂ ਦੇ ਅੰਦਰ ਬੋਲ। ਇਸ ਕਰਕੇ ਗੁਰੂ ਨਾਨਕ ਦੇ ਘਰ ਦੇ ਵਿੱਚ ਮਾਈ ਲੋਕਾਂ ਨੂੰ ਤੇ ਭਾਈ ਲੋਕਾਂ ਨੂੰ ਇੱਕ ਦਰਜਾ ਦੇ ਕੇ ਬਰਾਬਰ ਕੀਤਾ ਗਿਆ ਹੈ, ਕਿਉਂਕਿ ਗੁਰੂ ਨਾਨਕ ਦੇ ਘਰ ਦਾ ਜਿਹੜਾ ਵਿਧਾਨ ਹੈ ਉਹਦੇ ਵਿੱਚ ਸਰੀਰ ਨੂੰ ਨਹੀਂ ਦਿੱਤਾ ਗਿਆ ਬਹੁਤਾ ਤਵੱਜੋ। ਮਹਾਰਾਜ ਜੀਆਂ ਨੇ ਸਿੱਖੀ ਸ਼ੁਰੂ ਕੀਤੀ ਆ ਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ। ਇਹਦਾ ਮਤਲਬ ਨਿਰਗੁਣ ਤੋਂ ਸਿੱਖੀ ਨੂੰ ਸ਼ੁਰੂ ਕੀਤਾ। ਅਸੀਂ ਸਰਗੁਣ ਚ ਲੜਦੇ ਹਾਂ ਸਿੱਖੀ ਲਈ। ਸਿੱਖੀ ਕਿੱਥੋਂ ਸ਼ੁਰੂ ਕੀਤੀ ਹੈ? ਨਿਰਗੁਣ। ਕਿਉਂਕਿ ਸੁਰਤ ਵੀ ਨਿਰਗੁਣ ਹੈ ਤੇ ਸ਼ਬਦ ਗੁਰੂ ਵੀ ਨਿਰਗੁਣ ਹੈ। ਦੋਨੋਂ ਕੀ ਹੈ? ਨਿਰਗੁਣ ਨੇ। ਸਰਗੁਣ ਦੀ ਤੇ ਵਿੱਚ ਗੱਲ ਨਹੀਂ ਆਈ ਹੈ, ਤੇ ਅਸੀਂ ਸਾਰਾ ਸਰਗੁਣ ਦਾ ਪਸ਼ਾਰਾ ਕਰਕੇ ਬਹਿ ਗਏ ਹਾਂ। ਇਹ ਸਰਗੁਣ ਹੀ ਝਗੜਾ ਬਣ ਜਾਂਦਾ ਹੈ ਬਸ। ਤੋਂ ਮੈਂ ਬੇਨਤੀ ਕਰ ਰਿਹਾ ਹਾਂ, ਆਪੇ ਨਰ ਆਪੇ ਫੁਨ ਨਾਰੀ, ਆਪੇ ਸਾਰ ਆਪੇ ਹੀ ਭਾਸ਼ਾ। ਤੇ ਇਹ ਵਾਹਿਗੁਰੂ, ਇਹ ਜਗਤ ਦੀ ਖੇਡ ਜਿਹੜੀ ਚੱਲ ਰਹੀ ਹੈ, ਉਹ ਖੇਡ ਰੂਪ ਵੀ ਤੂੰ ਹੈ ਤੇ ਉਸ ਨੂੰ ਖੇਡਣ ਵਾਲਾ ਵੀ ਤੂੰ ਹੈ। ਕੀ ਹੈ? ਖੇਡ ਰੂਪ ਵੀ ਤੂੰ ਹੈ ਤੇ ਖੇਡਣ ਵਾਲਾ ਵੀ ਤੂੰ ਹੈ।